ਹਾਏ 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 ਹਾਏ! ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਕੱਠੇ ਹੋ ਕੇ ਅੱਗੇ ਆਓ, ਇਕੱਠੇ ਹੋ ਕੇ ਅੱਗੇ ਆਓ। ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਜਿੰਦਾਬਾਦ! ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਖੇਤੀਬਾੜੀ ਵਿਦਿਆਰਥੀ ਜਿੰਦਾਬਾਦ! ਖੇਤੀਬਾੜੀ ਵਿਦਿਆਰਥੀ ਜਿੰਦਾਬਾਦ! ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਤੇਰੀ ਸੋਚ ਤੇ ਪਹਿਰਾ ਦਿਆਂਗੇ। ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਖੇਤੀਬਾੜੀ ਦੀ ਖਾਲੀ ਪੋਸਟਾਂ ਆਬਾਦ ਕਰੋ, ਆਬਾਦ ਕਰੋ, ਆਬਾਦ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਡਿਗਰੀਆਂ ਨੂੰ ਨਾ ਰੋਲੋ, ਨਾ ਰੋਲੋ, ਨਾ ਰੋਲੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਵਿਦਿਆਰਥੀ ਏਕਤਾ ਜਿੰਦਾਬਾਦ! ਸਟੂਡੈਂਟ ਯੂਨੀਅਨ ਜਿੰਦਾਬਾਦ! ਸਟੂਡੈਂਟ ਯੂਨੀਅਨ ਜਿੰਦਾਬਾਦ! ਖੇਤੀਬਾੜੀ ਦੀ ਪੋਸਟਾਂ ਆਬਾਦ ਕਰੋ, ਆਬਾਦ ਕਰੋ, ਆਬਾਦ ਕਰੋ। ਤੇਰੇ ਦੀਆਂ ਪੋਸਟਾਂ ਆਬਾਦ ਕਰੋ, ਆਬਾਦ ਕਰੋ, ਆਬਾਦ ਕਰੋ। ਮੰਡੀ ਬੋਰਡ ਆਬਾਦ ਕਰੋ, ਆਬਾਦ ਕਰੋ, ਆਬਾਦ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ। ਸਟੂਡੈਂਟ ਯੂਨੀਅਨ ਜਿੰਦਾਬਾਦ! ਮੁਰਦਾਬਾਦ! ਸਰਕਾਰ ਮੁਰਦਾਬਾਦ! ਸਟੂਡੈਂਟ ਯੂਨੀਅਨ ਜਿੰਦਾਬਾਦ! ਸਾਰਾ ਲੱਪਾ ਬੰਦ ਕਰੋ, ਬੰਦ ਕਰੋ, ਸਾਰਾ ਲੱਪਾ ਬੰਦ ਕਰੋ। ਖੇਤੀਬਾੜੀ ਦੀ ਪੋਸਟਾਂ ਆਬਾਦ ਕਰੋ, ਆਬਾਦ ਕਰੋ, ਆਬਾਦ ਕਰੋ। ਸਾਡਾ ਹੱਕ ਸਾਡਾ ਹੱਕ ਇੱਥੇ ਰੱਖ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਜੁੜੇ ਦੁਨੀਆ ਜਿੰਦਾਬਾਦ, ਜੁੜੇ ਦੁਨੀਆ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹਾਂਜੀ ਖਾਲਸਾ ਜੀ, ਆਪਣਾ ਜਿਹੜਾ ਪੰਜਾਬ ਦਾ ਭਵਿੱਖ ਹੈ, ਫਿਊਚਰ ਹੈ ਜਿਹੜਾ, ਉਹ ਅੱਜ ਵਿਚਾਰਾ ਧਰਨੇ ਲਾਉਣ ਲਈ ਮਜਬੂਰ ਹੋਇਆ ਪਿਆ ਹੈ। ਅਹ ਇੰਨਾ ਸਖਤ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਖਾਲਸਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਹਨਾਂ ਦੇ ਧਰਨੇ ਬਾਰੇ?
ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੋ ਮੰਨ ਲਓ ਤੁਸੀਂ ਪੰਜਾਬ ਦੀ ਆਵਾਜ਼ ਬਣ ਕੇ ਚੈਨਲ ਦਾ ਨਾਮ ਤੁਸੀਂ ਦੱਸ ਰਹੇ ਹੋ, ਕਲਮ ਨੂੰ ਕਲਮ ਨੂੰ ਮੰਨ ਲਓ ਕਲਮ ਨਾ ਕਹਿੰਦੇ ਹੁੰਦੇ, ਕਲਮ ਨੂੰ ਬੰਦ ਕਰ ਰਹੇ ਹੋ, ਲਿਖ ਵੀ ਰਹੇ ਹੋ ਤੇ ਤੁਹਾਡਾ ਨਾਮ ਵੀ ਚੈਨਲ ਦਾ ਮੰਨ ਲਓ ਦਰਦ ਦਰਦ ਬਿਆਨ ਕਰਦਾ ਇੱਕ ਪੰਜਾਬ ਦਾ।
ਕਲਮ ਨਿਰਪੱਖ ਚੈਨਲ ਹੈ ਜੀ, ਨਿਰਪੱਖ ਜੀ। ਧੰਨਵਾਦ
ਸੋ ਅਸੀਂ ਤੁਰੇ ਜਾਂਦੇ ਜੀ, ਇਸ ਨੂੰ ਦੱਸ ਦਈਏ ਵੀ ਕੋਈ ਧਰਨਾ ਲੱਗਿਆ ਜੋ ਅਸੀਂ ਦੇਖਿਆ ਤੇ ਸ਼ਾਮ ਨੂੰ ਅਸੀਂ ਉਰਲੇ ਪਾਸੇ ਆਏ ਆ, ਜੋ ਅਸੀਂ ਬੱਚੇ ਦੇਖੇ ਸਾਡਾ ਅੰਦਰੋਂ ਮਨ ਹੋ ਗਿਆ ਵੀ ਭਲਾ ਕਿੰਨੇ ਤੇਜ਼ੀ ਨਾਲ ਜਾ ਰਿਹਾ ਵੀ ਇਹਨਾਂ ਕੋਲੇ ਸਮਾਂ ਬਿਤਾਈਏ। ਇਹ ਸਾਡੀ ਪੰਜਾਬ ਦੀ ਆਪਾਂ ਤਰਾਸਦੀ ਕਹਿ ਸਕਦੇ ਹਾਂ ਵੀ ਜਿਹੜੀ ਇਹ ਮੰਨ ਲਓ ਪਾਰਟੀ ਕਿਤੇ ਕਹਿੰਦਾ ਹੁੰਦਾ ਸੀ ਵੀ ਮੈਂ ਧਰਨੇ ਨਹੀਂ ਲੱਗਣ ਦਿੰਦਾ, ਮੈਨੂੰ ਲੱਗਦਾ ਵੀ ਇਹ ਪਾਰਟੀ ਧਰਨਿਆਂ ਨਾਲ ਹੀ ਆਪਾਂ ਨੂੰ ਜਿਵੇਂ ਲਿਆਂਦੀ ਸੀ ਉਵੇਂ ਮੋਬਾਈਲਾਂ ਨਾਲ ਸੋਸ਼ਲ ਮੀਡੀਆ ਤੇ ਉਵੇਂ ਤੋਰਨੀ ਪਈ। ਬਾਕੀ ਅੱਡੋ ਅੱਡੀ ਰਹੇ ਆ ਵੀ ਦੇਖੋ ਹਾਲਾਤ ਤੁਸੀਂ ਦੇਖੀ ਜਾਂਦੇ ਵੀ ਜਿੱਦੇ ਇਹ, ਜੇ ਆਪਾਂ ਸਿਆਸੀ ਗੱਲ ਕਰ ਲਈਏ ਪਤਾ ਤਾਂ ਹੁੰਦਾ ਹੀ ਆ ਸਭ ਨੂੰ ਵੀ ਜਿੱਦੇ ਇਹ ਰਲ ਮਿਲ ਕੇ ਦਿੱਲੀ ਹਾਰ ਜਾਂਦਾ, ਉਦੋਂ ਬਾਅਦ ਇਹਦਾ ਤੁਸੀਂ ਨਵਾਂ ਨਵਾਂ ਰੂਪ ਦੇਖਦੇ ਹੋ ਤੇ ਸਾਨੂੰ ਤਾਂ ਇਹਦੇ ਬਾਰੇ ਪਹਿਲਾਂ ਹੀ ਪਤਾ। ਤਰਾਸਦੀ ਹੈ ਪੰਜਾਬ ਦੀ, ਦੁੱਖ ਲੱਗਦਾ।
ਖਾਲਸਾ ਜੀ, ਮਾਨ ਸਾਹਿਬ ਆਉਣ ਸਾਰ ਮਾਨ ਸਾਹਿਬ ਨੇ ਸਟੇਟਮੈਂਟ ਦਿੱਤੀ ਸੀ ਇਲੈਕਸ਼ਨ ਤੋਂ ਪਹਿਲਾਂ ਵੀ ਕਿ ਕੈਨੇਡਾ ਜਿਹੜੇ ਨੌਜਵਾਨ ਚਲੇ ਗਏ, ਅਮਰੀਕਾ ਚਲੇ ਗਏ, ਉਹ ਵਾਪਸ ਇਹ ਪੰਜਾਬ ਆਉਣਗੇ, ਐਡਾ ਸੋਹਣਾ ਪੰਜਾਬ ਬਣਾ ਦੂੰਗਾ ਮੈਂ, ਹਾਲ ਬਣਾ ਦੂੰਗਾ।
ਆਹ ਦੇਖ ਲਓ, ਤੇਈ ਦੀ ਗੱਲ ਨਹੀਂ ਕਰਦੇ, ਤੇਈ ਚ ਸਾਡੇ ਮੋਗੇ ਜ਼ਿਲ੍ਹੇ ਮਾਰ ਪਈ ਆ, ਤੁਸੀਂ ਸਵਾਲ ਕਰਿਆ ਤੇ ਆਹ ਤੁਹਾਨੂੰ ਪੱਚੀ ਦੇ ਵਿੱਚ ਤੁਹਾਨੂੰ ਸਾਰਾ ਇਹਨੇ ਪਿਕਚਰ ਤੁਹਾਨੂੰ ਦਿਖਾਤੀ। ਹਜੇ ਕਹਿੰਦਾ ਜਿਹੜਾ ਐਂਡ ਆ, ਜਿਹੜਾ ਮੰਨ ਲਓ ਡੀ ਐਂਡ ਬਾਕੀ ਆ, ਉਹ ਆਪਾਂ ਕਰਨਾ। ਆ ਦੇਖ ਤਾਂ ਲਓ ਪੰਜਾਬ ਇਹਨੇ ਕਿੰਨਾ ਸੋਹਣਾ ਬਣਾਤਾ।
ਉਹ ਫਿਰ ਬਾਅਦ ਦਾ ਦਾਅਵੇ ਖੋਖਲੇ ਹੀ ਸੀਗੇ ਜੀ ਸਾਰੇ।
ਆ ਤੁਸੀਂ ਦੇਖ ਲਓ, ਅਸੀਂ ਤਾਂ ਜਿਵੇਂ ਬੱਚੇ ਗੱਲ ਕਰਦੇ ਸੀ ਨਾ ਪਾਣੀ ਵਿੱਚ ਡੁੱਬ ਮਰੋ, ਇਹ ਜਿਹੜੇ ਡਰਾਮੇ ਕਰਦਾ ਵੀ ਜਾਣਾ ਚੌਪਰ ਤੇ ਤੇ ਉਹ ਚੌਂਕੜਾ ਮਾਰ ਕੇ ਤੁਸੀਂ ਉਹ ਵੀਡੀਓ ਦੇਖ ਚੁੱਕੇ ਆ, ਇਹ ਡਰਾਮੇਬਾਜ਼ ਆ ਜੀ। ਅਸੀਂ ਤਾਂ ਉਦੋਂ ਹੀ ਕਹਿੰਦੇ ਆ ਤੁਸੀਂ ਬਦਲਾਅ ਦਾ ਨਾਅਰਾ ਚੱਕ ਕੇ ਦੇਖ ਲਓ, ਬਦਲਾਅ ਲੈ ਕੇ ਆਇਆ ਸੀ, ਬਦਲਾਅ ਸ਼ਬਦ ਨੂੰ ਅਸੀਂ ਤਿੰਨ ਵਾਰੀ ਕਵਾਂਗੇ, ਬਦਲਾਅ ਬਦਲਾਅ ਬਦਲਾਅ, ਤੀਜੀ ਵਾਰ ਬਦਲੇ ਨਿਕਲ ਜਾਂਦਾ। ਇਹ ਬਾਬਾ ਜੀ ਬਦਲੇ ਲੈ ਗਿਆ ਤਿੰਨ ਸਾਲਾਂ 'ਚ ਵਾਧੂ, ਤੇ ਹੁਣ ਅਸੀਂ ਇਹ ਤੋਂ ਪੰਜਾਬ ਨੇ ਮੰਨ ਕੇ ਚੱਲ ਮਾਰਨੀ, ਪਰ ਪੰਜਾਬ ਮਰਦਾ ਨਹੀਂ, ਪੰਜਾਬ ਇਹਨੂੰ ਜਵਾਬ ਦੇਊਗਾ ਸਤਾਈ ਦੇ ਵਿੱਚ। ਆ ਬੱਚੇ ਵੀ ਖੜੇ ਆ, ਮਤਦਾਨ ਹੁੰਦਾ ਵੈਸੇ ਵੋਟਾਂ ਵਾਲੇ ਮਸਲੇ ਦਾ ਆਪਾਂ ਕਹਿਣਾ ਚਾਹੀਦਾ ਵੀ ਜਦੋਂ ਕੋਈ ਸਮਾਂ ਇੱਥੇ ਇਹੋ ਜਿਹਾ ਵੀ ਹੋਊ, ਅਸੀਂ ਕਹਿੰਦੇ ਤੁਹਾਨੂੰ ਕੋਈ ਕੋਈ ਵੀ ਉਮੀਦਵਾਰ ਨਹੀਂ ਪਸੰਦ, ਤੁਸੀਂ ਆਪਦਾ ਘਰੋਂ ਜਾ ਕੇ ਆਪਦੀ ਵੋਟ ਕੈਂਸਲ ਕਰਕੇ ਉਹ ਲੋਟੇ ਨੂੰ ਪਾਇਓ।
ਖਾਲਸਾ ਜੀ, ਉਹਦਾ ਕੋਈ ਫਾਇਦਾ ਨਹੀਂ, ਨੋਟੇ ਨੂੰ ਪਾਏ ਦਾ ਵੀ ਕਿਹੜਾ ਕੋਈ ਫਾਇਦਾ ਜੀ?
ਉਹ ਨਹੀਂ, ਇਹਨਾਂ ਨੂੰ ਚਪੇੜ ਤਾਂ ਵੱਜੂਗੀ ਨਾ।
ਇਹ ਗੱਲ ਹੈ ਜੀ।
ਅੱਜ ਅੱਜ ਬਾਨਵੇਂ ਜਿਤਾ ਕੇ ਕੀ ਕਰ ਲਿਆ? ਜੇ ਮੇਰੇ ਪਿੰਡ ਦਾ ਸਰਪੰਚ ਪੰਜਾਬ 'ਚ ਸਭ ਤੋਂ ਵੱਧ ਵੋਟਾਂ ਵਾਲਾ ਬਾਦਲ ਹਿੰਮਤਪੁਰਾ, ਤੇ ਹੈ ਤਾਂ ਉਹ ਵੀ ਸਰਪੰਚ ਹੀ ਆ, ਬਾਨਵੇਂ ਨਾਲ ਵੀ ਉਹੀ ਹਾਲ ਆ। ਇਹਨਾਂ ਦੇ ਬਾਨਵੇਂ ਜਿਤਾ ਲਓ ਤੁਸੀਂ, ਭਲਾ ਅਠਾਨਵੇਂ ਜਿਤਾ ਲਓ। ਓਏ ਭਰਾਵੋ, ਜ਼ਮੀਰਾਂ ਜਗਾ ਲਓ। ਪਾਰਟੀਆਂ ਬਾਜ਼ੀਆਂ ਦੇ ਉੱਪਰ ਉੱਠ ਕੇ ਇਨਸਾਨੀਅਤ ਦੀ ਸੇਵਾ ਕਰਨੀ, ਇਨਸਾਨੀਅਤ ਨੂੰ ਚੁਣੋ। ਤੁਸੀਂ ਉਹ ਗੱਲਾਂ 'ਚ ਅਸੀਂ ਸਿਆਸੀ ਗੱਲ ਕਰਨੀ ਨਹੀਂ ਚਾਹੁੰਦੇ। ਸਿਰਫ ਜੇ ਤੁਸੀਂ ਇਨਸਾਨੀਅਤ ਕਰਨ ਲੱਗੇ ਨਾ, ਉਦੋਂ ਆਪੇ ਹੀ ਪੰਜਾਬ ਬਦਲ ਜਾਣਾ।
ਪਰ ਖਾਲਸਾ ਜੀ, ਸਿਆਸੀ ਗੱਲ ਵੀ ਆਪਾਂ ਨੂੰ ਕਰਨੀ ਚਾਹੀਦੀ ਹੈ। ਜੇ ਆਪਾਂ ਸਿਆਸੀ ਗੱਲ ਕਰਾਂਗੇ ਤਾਂ ਆਪਾਂ ਆਵਾਜ਼ ਆਪਣੀ ਬੁਲੰਦ ਹੋਊਗੀ ਜੀ।
ਫਿਰ ਤੁਸੀਂ ਤੁਸੀਂ ਵਧੀਆ ਚਿਹਰਿਆਂ ਨੂੰ ਚੁਣੋ, ਤੁਸੀਂ ਸੋਚ ਮਗਰ ਚੱਲੋ। ਸੋਚ ਕਿਹਦੀ ਵਧੀਆ ਸੀ ਸਾਨੂੰ, ਜਿਵੇਂ ਨੌਜਵਾਨ ਆ
ਜਿਵੇਂ ਹੁਣ ਇਹ ਨੌਜਵਾਨ ਅੱਜ ਧਰਨਾ ਲਾ ਕੇ ਬੈਠੇ ਨੇ, ਇਹ ਇਹ ਨੌਜਵਾਨ ਧਰਨਾ ਲਾ ਕੇ ਬੈਠੇ ਨੇ।
ਇਹ ਬਾਬਾ ਜੀ ਦੀਪ ਸਿੱਧੂ ਤੁਹਾਨੂੰ ਪਹਿਲਾਂ ਦੱਸ ਗਿਆ, ਇਹਨਾਂ ਨੇ ਕਲਮ ਵੀ ਮਾਰਤੀ, ਇਹਨਾਂ ਨੇ ਸਾਡੀ ਗੇਮ ਵੀ ਮਾਰਤੀ। ਜਿਹੜੀ ਮਾੜੀ ਮੋਟੀ ਸਾਹਿਤ ਦੀ ਬੋਲੀ ਆ, ਉਹ ਵੀ ਅਸੀਂ ਪਿੱਟਦੇ ਆ ਵੀ ਭਾਈ ਮਾਰਤੀ ਇਹਨਾਂ ਨੇ। ਪਰ ਇਕੱਠੇ ਹੋ ਜਾਓ, ਜਾਗ ਪਓ, ਤੁਹਾਨੂੰ ਦਿਖੀ ਜਾਂਦਾ ਤੁਹਾਡਾ ਇਹਨਾਂ ਸਰਕਾਰਾਂ ਨੇ ਭਲਾ ਨਹੀਂ ਕਰਨਾ।
ਖਾਲਸਾ ਜੀ, ਜਿਵੇਂ ਕਿ ਤੁਸੀਂ ਇਹਨਾਂ ਧਰਨਾਕਾਰੀਆਂ ਦੀ ਗੱਲ ਕਰ ਰਹੇ ਹੋ, ਇੰਨੀ ਦੁਨੀਆ ਲੰਘ ਰਹੀ ਹੈ ਜੀ ਇਹਨਾਂ ਦੇ ਕੋਲੋਂ ਦੀ, ਇਹ ਦੁਨੀਆ ਕੀ ਕੀ ਕਿਸ ਨਜ਼ਰ ਨਾਲ ਦੇਖਦੀ ਹੈ ਜੀ ਇਹਨਾਂ ਦੇ ਧਰਨੇ ਨੂੰ?
ਇਹ ਇਹ ਦੁਨੀਆ ਤੇ ਵੀ ਤਿੰਨ ਤਰ੍ਹਾਂ ਦੇ ਲੋਕ ਆ ਜੀ।
ਹਮਦਰਦੀ
ਸਾਡਾ ਦਿਮਾਗ ਆ, ਅਸੀਂ ਪਹਿਲਾਂ ਜਿਵੇਂ ਗਏ ਅਸੀਂ ਵੀ ਉਹਨਾਂ ਦੇ ਵਿੱਚ ਸੀਗੇ, ਵਾਪਸੀ ਤੇ ਅਸੀਂ ਖੜ ਕੇ ਸਾਡਾ ਬਣਦਾ ਸੀ।
ਨਹੀਂ ਜਾਂਦਿਆਂ ਮੈਂ ਵੀ ਨਹੀਂ ਦੇਖਿਆ, ਮੈਂ ਗੌਰ ਨਹੀਂ ਕਰੀ ਜੀ, ਮੈਂ ਵੀ ਇੱਥੋਂ ਲੰਘ ਕੇ ਗਿਆ ਜੀ, ਮੈਨੂੰ ਨਜ਼ਰ ਨਹੀਂ ਆਇਆ ਭਾਈ।
ਉਹ ਪੰਗਾ ਆਪਣਾ ਹੀ ਪੈ ਗਿਆ ਇਕੱਠਾ ਹੀ।
ਹਾਂਜੀ,
ਉਹ ਕਹਿਣ ਦਾ ਮਤਲਬ ਲੀਡਰਾਂ ਨੂੰ ਇਹ ਦੇਖਦੇ ਆ, ਲੀਡਰਾਂ ਦਾ ਤੁਸੀਂ ਦੇਖੋ ਫਾਰਮੂਲਾ ਵੀ ਜਦੋਂ ਤਾਂ ਅਸੀਂ ਆਉਣਾ ਹੁੰਦਾ ਉਦੋਂ ਸੱਤਾ 'ਚ, ਉਹ ਤਾਂ ਅਸੀਂ ਜੱਫੀਆਂ ਪਾਉਣੇ ਆ ਐਂ, ਤੇ ਜਦੋਂ ਅਸੀਂ ਦੂਜੇ ਲੋਟ ਹੋਵੇ ਉਦੋਂ ਫਿਰ ਕਹਿੰਦੇ ਆ ਪਾਸੇ ਹੂਟਰ ਵਾਲੀ ਗੱਡੀ। ਆਹੀ ਫਰਕ ਮਟਾਉਣਾ ਇਹਨਾਂ ਨੂੰ ਭਾਈ, ਜਾਂ ਤਾਂ ਨੂਣ ਚਟਾ ਦਿਓ ਸਹੁੰ ਦੇ ਥਾਂ ਤੇ, ਜਾਂ ਫਿਰ ਭਾਈ ਪਾਥੀਆਂ ਮਸ਼ੇ ਮਾਈਆਂ ਨੂੰ ਬੇਨਤੀ ਕਰਦੇ ਆ ਵੀ ਬੱਚੇ ਉਹਨਾਂ ਦੇ ਆ, ਪਾਥੀਆਂ ਪੱਥ ਕੇ ਰੱਖਣ ਪਿੰਡਾਂ 'ਚ।
ਨਹੀਂ ਨੂਨ ਕਿਵੇਂ ਚਟਾਇਆ ਜਾਊਗਾ, ਇਹ ਨਹੀਂ ਸਮਝ ਆਈ।
ਸਤਾਈ ਉਹ ਨੂਣ ਤਾਂ ਐ ਹੁੰਦਾ ਵੀ ਜੇ ਸਹੁੰ ਸਹੁੰ ਖਵਾਉਣੇ ਆ ਤੁਸੀਂ, ਸਹੁੰ ਤੋਂ ਬੰਦਾ ਮੁੱਕਰ ਸਕਦਾ, ਮੁੱਕਰਿਆ ਇੱਥੇ ਇਤਿਹਾਸ ਆ ਪੰਜਾਬ ਦਾ।
ਹਾਂਜੀ, ਨਹੀਂ ਨੂਨ ਚਟਾਉਣਾ ਕਿਹੜਾ, ਕਾਲਾ ਨੂਨ ਕਿ ਕਈ ਤਰ੍ਹਾਂ ਦਾ ਨੂਨ ਵੀ ਕਈ ਤਰ੍ਹਾਂ,
ਨਹੀਂ ਨਹੀਂ, ਇਹਨੂੰ ਜਦੋਂ ਜਦੋਂ ਸਹੁੰ ਦੀ ਖਾਤਰ ਪਾਣੀ ਦਿੰਦੇ ਹੋਗੇ ਤਾਂ ਫੋਕਾਂ ਨਾ ਦਿਓ, ਨੂਣ ਵਾਲਾ ਪਾਣੀ ਦੇ ਦਿਓ ਕੱਲਾ। ਗਰਾਰੇ ਕਰਾਵਾਂਗੇ ਇਹਦੇ। ਤੁਸੀਂ ਹੁਣ ਸਾਨੂੰ ਵਾਰ-ਵਾਰ ਕਹਿੰਦੇ ਗਰਾਰੇ ਕਰਾਵਾਂਗੇ, ਗਰਾਰੇ।
ਜਿਹੜੀ ਗਲੇ ਦੀ ਸਾਫ਼ ਕਰੋਗੇ ਚੰਗੀ ਤਰ੍ਹਾਂ ਹੈ ਜੀ।
ਇਹ ਤਾਂ ਬਾਬਾ ਜੀ ਫੋਕੇ ਬਾਤੀ ਲਈ ਜਾਣਗੇ, ਜਿਹੜੀ ਬਾਤ ਘੱਟ ਹੋਇਆ ਬੋਲੀ ਜਾਂਦਾ ਰਹਿੰਦਾ ਇਹ।
ਖਾਲਸਾ ਜੀ, ਤੁਸੀਂ ਬੜੀਆਂ ਵਧੀਆ ਗੱਲਾਂ, ਨੌਲੇਜ ਵਾਲੀਆਂ ਗੱਲਾਂ ਕਰ ਰਹੇ ਹੋ। ਖਾਲਸਾ ਜੀ, ਗੱਲ ਇਹ ਹੈ, ਦੇਖੋ, ਜਿਹੜੇ ਬੰਦੇ ਗੁਟਕਾ ਸਾਹਿਬ ਦੀਆਂ ਝੂਠੀਆਂ ਸਹੁੰਆਂ ਖਾ ਸਕਦੇ ਨੇ, ਉਹ ਕਹਿਣਗੇ ਅਸੀਂ ਨੂਨ ਵੀ ਚੱਟ ਲੈਂਦੇ ਹਾਂ, ਜਿਹੜਾ ਮਰਜ਼ੀ ਚਟਾ ਲਿਓ ਉਹਨਾਂ ਨੂੰ।
ਸਾਨੂੰ ਫੇਰ ਲਓ। ਹਾਂ, ਉਹ ਨਹੀਂ, ਇਹਨਾਂ ਦੇ ਭਾਈ ਜੇ ਜ਼ਿਆਦੇ ਸ਼ਰਾਬੀ ਹੋਵੇ ਨਾ, ਅਸੀਂ ਤੇ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਸੁਣਾ ਦਿੰਦੇ ਆ। ਉਹਨੂੰ ਕੱਚੀ ਮੂਲੀ ਖਵਾ ਦਿਓ, ਜਿਹੜੀ ਇੰਨੀ ਚੀਜ਼ ਵੀ ਜਿੰਨੀ ਆ। ਉਹ ਜਦੋਂ ਕੱਚੀ ਮੂਲੀ ਖਾਊ, ਉਹ ਹਜਮ ਨਹੀਂ ਆਊ। ਉਹ ਜਿਹੜਾ ਪੈਗ ਲਾਇਆ ਉਹ ਉਲਟੀ ਕਰੂ।
ਇਹ ਸਾਡੇ ਤਜਰਬਾ।
ਅੱਛਾ,
ਉਹ ਇਹਨਾਂ ਨੂੰ ਬਾਈ ਇਹਨਾਂ ਨੂੰ ਇਹੋ ਜਿਹਾ ਕੁਛ ਹੀ ਖਵਾਉਣਾ ਪੈਣਾ। ਇਹ ਇਹ ਪੱਕੀਆਂ ਫਸਲਾਂ ਦੇ ਕਾਬਲ ਨਹੀਂ, ਇਹਨਾਂ ਨੇ ਸਾਡੀ ਫਸਲਾਂ ਰੋਲੀਆਂ, ਬਹੁਤ ਕੁਛ ਕਰਿਆ। ਅਸੀਂ ਅੱਜ ਕਿੱਟਾਂ ਲੈ ਕੇ ਚੱਲੇ ਸਬਜ਼ੀ ਦੀਆਂ। ਅਸੀਂ ਦੇਖਦੇ ਹਾਂ ਵੀ ਹਰ ਪੀੜਤਾਂ 'ਚ ਕੀ ਵੰਡ ਕੇ ਆਉਂਦਾ, ਅਸੀਂ ਕਿੱਟਾਂ ਵੰਡਣ ਜਾਵਾਂਗੇ, ਨਾਲੇ ਦੇਖ ਕੇ ਆਵਾਂਗੇ। ਇਹ ਤਾਂ ਬਾਬਾ ਧੱਕੇ ਨਾਲ ਤਨਖਾਹਾਂ ਕੱਟੀ ਜਾਂਦਾ ਮੁਲਾਜ਼ਮਾਂ ਦੀਆਂ। ਬਾਬਾ ਜੀ ਇਹ ਚੰਗੇ ਤੁਸੀਂ ਨੌਕਰੀ ਤੇ ਨਹੀਂ ਚੜੇ, ਨਹੀਂ ਹਰ ਪੀੜਤਾਂ ਵਾਲੇ ਪਾਸੇ ਤੁਹਾਨੂੰ ਵੀ ਚੰਦਾ ਲਾ ਦੇਣਾ ਸੀ ਇਹ ਭਿਖਾਰੀ ਨੇ। ਆ ਲਾਈ ਜਾਂਦਾ, ਦੱਸਦੇ ਯੂਨੀਵਰਸਿਟੀ ਚ ਮੁੰਡੇ ਰੋਂਦੇ ਆ, ਉਹ ਹੱਸਦੇ ਵੀ ਆ, ਕਹਿੰਦੇ ਬਾਬਾ ਤੈਨੂੰ ਤਿੰਨ ਪੈਕਟ ਦੇ ਦਿਆਂਗੇ। ਕਹਿੰਦੇ ਇਹਨੇ ਮੈਂ ਕੰਜਰ ਨੇ ਬਿਨ ਪੁੱਛੇ ਤੇ ਤਨਖਾਹ ਕੱਟ ਲਈ। ਪਹਿਲਾਂ ਆਇਆ ਨੇ ਕਿਹੜਾ ਤਨਖਾਹ ਦਿੰਦਾ, ਦੋ ਦੋ ਸਾਲਾਂ ਦੀਆਂ ਖੜੀਆਂ ਆਖੇ ਸਤਨਾਮ ਵਾਹਿਗੁਰੂ। ਪਿੱਟਦੇ ਆ ਬੰਦੇ। ਇਹ ਤੁਹਾਡੇ ਨਾਲ ਤਨਖਾਹਾਂ ਦਾ ਵੀ ਧਾਰ ਕਰਕੇ ਜਾਊਗਾ। ਤਾਈਓ ਭਾਈ ਦੋ ਸਾਲ ਰੁਕ ਜਾਓ, ਨੌਕਰੀਆਂ ਦਾ ਤੁਹਾਡੀਆਂ ਪੱਕੀਆਂ ਹੀ ਆ, ਖਾਲਸੇ ਦਾ ਰਾਜ ਆਉਣਾ, ਇਹਨਾਂ ਨੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਖਾਲਸਾ ਜੀ, ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ। ਤੁਸੀਂ ਜਾਣਾ ਹੋਊਗਾ ਤੁਹਾਨੂੰ, ਤੁਸੀਂ ਕਿਉਂਕਿ ਜਾਣਾ ਵੀ ਮੋਗੇ ਹੈ ਨਾ ਜੀ, ਤੇ ਇਸ ਕਰਕੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ।
ਹਾਂਜੀ ਹਾਂਜੀ,
ਤੁਸੀਂ ਇੱਕ ਜਾਗਦੀ ਜ਼ਮੀਰ ਨਾਲ ਆਪਣਾ ਜਿਹੜਾ ਕਰਮ ਉਹ ਅਦਾ ਕਰ ਰਹੇ ਹੋ। ਸਲੂਟ ਹੈ ਜੀ ਤੁਹਾਡੀ ਡਿਊਟੀ।
ਵਾਹਿਗੁਰੂ ਭਲਾ ਕਰੇ ਤੁਹਾਨੂੰ। ਅਸੀਂ ਅਸੀਂ ਉਵੇਂ ਤੁਹਾਨੂੰ ਮੋੜਦੇ ਨਹੀਂ, ਅਸਲ ਸਰੂਰ ਤਾਂ ਤੁਹਾਨੂੰ ਬਣਦਾ, ਤੁਸੀਂ ਦਿਖਾ ਰਹੇ ਹੋ, ਤੁਹਾਡੀ ਵੱਡੀ ਸੇਵਾ।
ਨਹੀਂ, ਇੱਕ ਖਾਲਸਾ ਜੀ ਇਹ ਵੀ ਗੱਲ ਆ, ਦੇਖੋ ਮੀਡੀਆ ਸਾਡਾ ਵੀ ਮੈਂ ਮੰਨਦਾ, ਸਾਡਾ ਮੀਡੀਆ ਵੀ ਕਿਤੇ ਨਾ ਕਿਤੇ ਸਹੀ ਫਰਜ਼ ਨਹੀਂ ਅਦਾ ਕਰਦਾ, ਸਾਨੂੰ ਵੀ ਸਹੀ ਫਰਜ਼ ਅਦਾ ਕਰਨਾ ਚਾਹੀਦਾ। ਲੀਡਰਾਂ ਦੀ ਬਿਲਕੁਲ ਚਾਪਲੂਸੀ ਨਹੀਂ ਕਰਨੀ ਚਾਹੀਦੀ, ਸਗੋਂ ਇਹਨਾਂ ਨੂੰ ਠੋਕ ਕੇ ਸਵਾਲ ਕਰਨੇ ਚਾਹੀਦੇ।
ਡਰਨਾ ਨਹੀਂ ਚਾਹੀਦਾ ਜੀ। ਸਾਡਾ ਚਾਚਾ ਕਹਿੰਦਾ ਹੁੰਦਾ, ਮੇਰਾ ਪਾਪਾ ਵੀ ਕਹਿੰਦਾ, ਕਿਸੇ ਦਾ ਕਹਿੰਦਾ ਚੰਗਾ ਨਹੀਂ ਕਰਨਾ ਤਾਂ ਮਾੜਾ ਨਾ ਕਰੋ। ਸਾਡਾ ਚਾਚਾ ਐਤਕੀ ਪਹਿਲਾਂ ਦੱਸਦਾ ਸੀ, ਉਹਨੇ ਭਵਿੱਖਬਾਣੀ, ਕਹਿੰਦਾ ਸਰਕਾਰ ਜਿਹੜੀ ਮਰਜ਼ੀ ਆਵੇ ਐਤਕੀ ਚਲਾਉਣੀ ਬਹੁਤ ਔਖੀ ਹੋ ਜੂ। ਇਹਨਾਂ ਤੋਂ ਕਿਸੇ ਨੇ ਸੌ ਯੂਨਿਟ ਨਹੀਂ ਮੰਗੀ, ਇਹਨਾਂ ਤੋਂ ਕਿਸੇ ਨੇ ਦੋ ਸੌ ਨਹੀਂ ਮੰਗੀ। ਇਹਨਾਂ ਨੇ ਪਹਿਲਾਂ ਵਾਲੀਆਂ ਚਾਰ ਸੌ ਤੱਕ ਦੋ ਸੌ ਯੂਨਿਟ ਹੋਰ ਐਡ ਕਰਕੇ ਇਹਨੇ ਮਹੀਨੇ ਦੀ ਸੌ ਯੂਨਿਟ ਬਿਜਲੀ ਦੇ ਕੇ, ਕੀ ਬਿਜਲੀ ਨਾਲ ਅਸੀਂ ਨਾਲ ਲੱਗ ਕੇ ਮਰ ਜਾਈਏ?
ਨਹੀਂ, ਉਹੀ ਗੱਲ ਆ, ਨੌਜਵਾਨਾਂ ਨੂੰ ਕੰਮ ਦੇਣ, ਮਹਿੰਗਾਈ ਘਟਾਉਣ,
ਬਿਜਲੀਆਂ ਨਾਲ ਲੱਗ ਕੇ ਮਰਨਾ। ਅਸੀਂ ਕਹਿੰਦੇ ਸਾਰੀਆਂ ਸਹੂਲਤਾਂ ਬੰਦ ਕਰ ਦੇਣ, ਪਰ ਸਾਡੇ ਮੰਨ ਕੇ ਚੱਲ ਸਾਨੂੰ ਸਿੱਖਿਆ ਦੇ ਦੇਣ,
ਹਾਂਜੀ, ਇਲਾਜ ਦੇ ਦੇਣ
ਸਿੱਖਿਆ ਦੇ ਦੇਣ, ਸਿਹਤ ਦੇ ਦੇਣ।
ਆ, ਬਾਕੀ ਦੇ ਦਰਿਆ ਜਿਹੜੇ ਭਰ ਭਰ ਕੇ ਇਹ ਰੇਤਾ ਦੇ ਲੋਕਾਂ ਨੂੰ ਵੇਚਣ।
ਨਾ ਜੀ ਨਾ, ਉਹਦਾ ਪਰੇ ਉਹ ਵੱਡੀਆਂ ਗੱਲਾਂ, ਉਹ ਤਾਂ ਇਹ ਇਹਨਾਂ ਨੇ ਆਪ ਵੇਚਣਾ। ਕਾ ਪਰਸੋਂ ਕਹਿ ਕੇ ਮੁੱਕਰਿਆ, ਅਸੀਂ ਮੋਟਾ ਮੋਟਾ ਜਾਣਦੇ ਆ ਇਹਦੇ ਬਾਰੇ, ਇਹ ਮੁੱਕਰਨ ਜਾਣਦਾ। ਬਾਕੀ ਜੇ ਭਾਈ ਸਾਹਿਬ ਬਾਰੇ ਗੱਲ ਕਰ ਲਓ, ਮੰਨ ਲਓ ਮੁੰਡਾ ਸਣੀ ਆ ਸਾਡਾ ਖਾਲਸਾ, ਸਣੀ ਸਿੰਘ ਹੀ ਕਹਿੰਦੇ ਆ ਅਸੀਂ ਤਾਂ, ਉਹਦੇ ਨਾਲ ਕਿੰਨਾ ਤਸ਼ੱਦਦ ਹੋਇਆ। ਜਦੋਂ ਅਸੀਂ ਉਹ ਕੋਈ ਨਾ ਸਾਨੂੰ ਇੱਕ ਬੰਦਾ ਸਾਡਾ ਕੋਈ ਗੱਲ ਕਰ ਰਿਹਾ ਸਾਡੇ ਨਾਲ ਪਰਸਨਲੀ ਗੱਲ ਕਰ ਰਿਹਾ, ਕਹਿੰਦਾ ਯਾਰ ਵੀ ਖਾਲਸਾ ਜੀ ਸਣੀ ਕੌਣ ਆ? ਮੈਂ ਕਿਹਾ ਮੈਂ ਨਹੀਂ ਜਾਣਦਾ ਯਾਰ ਕਿਸੇ ਨੂੰ, ਕਿਉਂਕਿ ਉਹਦਾ ਭਗਵੰਤ ਮਾਨ ਨੂੰ ਖਾਧੀ ਪੀਤੀ ਸੀ ਉਹਦੀ, ਉਹਦੀ ਖਾਧੀ ਪੀਤੀ ਸੀ ਇਹਦੇ ਨੂੰ। ਪਰ ਉਹ ਗੱਲ ਬੜੀ ਵਧੀਆ ਕਰ ਗਿਆ, ਕਹਿੰਦਾ ਮੈਂ ਅੱਜ ਵੀਡੀਓ ਦੇਖੀ, ਕੱਲ ਦੇਖੀ, ਕਹਿੰਦਾ ਸਣੀ ਸਣੀ ਨਾਲ ਬਹੁਤ ਧੱਕਾ ਹੋਇਆ। ਜਦੋਂ ਮੈਂ ਉਹ ਕਮੈਂਟ ਕਰਕੇ ਉਹ ਵੀ ਦੇਖੀ ਵੀ ਉੱਥੇ ਦੁੱਖ ਲੱਗਿਆ ਜਦੋਂ ਇਹਦੇ ਸਿੰਘ ਦੇ ਇਹ ਕਹਿੰਦੇ ਤੇਰੀਆਂ ਚੀਕਾਂ ਕਢਾਉਣੀਆਂ, ਉਹ ਵਾਹਿਗੁਰੂ ਬੋਲਦਾ। ਇਹ।
ਦੁੱਖ ਲੱਗਦਾ ਕਹਿਣ ਤੇ ਵੀ ਉਹਦੇ ਤਿੰਨ ਕਛਹਿਰੇ ਖੂਨ ਨਾਲ ਲੱਥਪੱਥ ਹੋਏ ਆ। ਦੇਖੋ ਉਹਦੇ ਨਾਲ ਕਿੰਨਾ ਧੱਕਾ ਕਰਿਆ ਉਹ ਯੋਧੇ ਦੇ, ਉਹਦੇ ਨਾਲ ਉਹਨੂੰ ਸਲੂਟ ਬਣਦਾ ਵੀ ਉਹਨੇ ਉਹਨੇ ਵਾਹਿਗੁਰੂ ਵਾਹਿਗੁਰੂ ਜਕਿਆ, ਜੈਕਾਰੇ ਲਾਉਂਦਾ, ਬੋਲੇ ਸੋ ਨਿਹਾਲ। ਪਰ ਤੁਰਿਆ ਨਹੀਂ ਜਾਂਦਾ ਭਾਈ। ਉਹਦੀਆਂ ਲੱਤਾਂ ਵੱਲ ਝਾਕ ਕੇ ਦੇਖੋ, ਇਹਨੇ ਕਿੰਨੇ ਨਹੀਂ ਸਾਡੇ ਮਾਰੇ। ਭਾਨੇ ਸਿੱਧੂ ਵਰਗਿਆਂ ਨੂੰ ਕੀ ਨਹੀਂ ਕਰਿਆ ਯਾਰ। ਅਸੀਂ ਸਭ ਦੇ ਪਿੱਛੇ ਜਾਂਦੇ ਹਾਂ, ਇਹਨੇ ਬੱਚਿਆਂ ਦੇ ਨਾਲ ਖੜੇ ਆ, ਡਟ ਕੇ ਖੜੇ ਆ। ਜਿੱਥੋਂ ਤੱਕ ਸਾਨੂੰ ਲੋੜ ਪਊ ਅਸੀਂ ਪਿੱਛੇ ਨਹੀਂ ਹਟਾਂਗੇ।
Student union.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ? ਧਰਨਾ ਲਾਇਆ ਹੋਇਆ ਤੁਸੀਂ ਜੀ।
ਜੀ ਅਸੀਂ ਖੇਤੀਬਾੜੀ ਯੂਨੀਵਰਸਿਟੀ ਦੇ ਪੜ੍ਹ ਰਹੇ ਵਿਦਿਆਰਥੀ ਹਾਂ ਜੀ ਮੌਜੂਦਾ। ਅਸੀਂ ਸਾਡੇ ਵਿੱਚ ਬੀਐਸਸੀ ਲੈਵਲ ਦੇ ਵਿਦਿਆਰਥੀ ਵੀ ਹੈਗੇ ਆ, ਐਮਐਸਸੀ ਵਾਲੇ ਵੀ ਹੈਗੇ ਆ ਜੀ, ਪੀਐਚਡੀ ਵਾਲੇ ਵੀ ਹੈਗੇ ਆ। ਅਸੀਂ ਜਿੰਨੀਆਂ ਵੀ ਖੇਤੀਬਾੜੀ ਮਹਿਕਮੇ ਦੀਆਂ ਖਾਲੀ ਅਸਾਮੀਆਂ ਪਈਆਂ, ਉਹਨਾਂ ਨੂੰ ਕਢਵਾਉਣ ਵਾਸਤੇ ਸਰਕਾਰ ਦੇ ਵਿਰੁੱਧ ਪ੍ਰਦਰਸ਼ਨ ਕਰ ਰਹੇ ਹਾਂ। ਸਰਕਾਰ ਦੇ ਵਿਰੁੱਧ ਪੀਏਯੂ ਗੇਟ ਨੰਬਰ ਇੱਕ ਦੇ ਉੱਤੇ ਪਰਸੋਂ ਦਾ ਧਰਨਾ ਉਲੀਕਿਆ ਹੋਇਆ ਜੀ।
ਕਿੰਨੀ ਵੱਡੀ ਗਿਣਤੀ ਹੈ ਤੁਹਾਡੀ ਧਰਨਾਕਾਰੀਆਂ ਦੀ?
ਧਰਨਾਕਾਰੀਆਂ ਦੀ ਗਿਣਤੀ ਕਾਫੀ ਹੈ ਜੀ, ਹੈਗੀ ਹੈ ਜੀ ਤਿੰਨ ਚਾਰ ਸੌ ਲਗਭਗ ਜਵਾਕ ਹੈਗੇ ਆ।
ਅਹ ਫਿਰ ਹੁਣ ਤੁਹਾਡੇ ਨਾਲ ਦੇ ਸਾਥੀ ਹੋਣ ਜਾਣੀ ਇਸ ਟਾਈਮ ਕਾਫੀ ਚਲੇ ਜਾਂਦੇ ਨੇ ਜਾਣੀ।
ਨਹੀਂ ਚਲੋ ਜੀ, ਅੱਜ ਮੇਲੇ ਦਾ ਦਿਨ ਆ ਤੇ ਉਹ ਸਾਰੇ ਜਵਾਕਾਂ ਦੀਆਂ, ਵਿਦਿਆਰਥੀਆਂ ਦੀਆਂ ਅੱਜ ਡਿਊਟੀਆਂ ਲੱਗੀਆਂ ਹੋਈਆਂ ਜੀ ਵੱਖੋ ਵੱਖਰੀਆਂ।
ਨਾਲ ਜਿਹੜੀ ਤੁਸੀਂ ਨਾਲ ਦੁੱਖ ਵੀ ਹੰਢਾ ਰਹੇ ਹੋ, ਨਾਲ ਡਿਊਟੀਆਂ ਵੀ ਅਦਾ ਕਰ ਰਹੇ ਹੋ।
ਹਾਂਜੀ।
ਜਿਹੜੇ ਕੰਮ ਤੋਂ ਵੀ ਨਹੀਂ ਭੱਜਣਾ।
ਕੰਮ ਤੋਂ ਵੀ ਨਹੀਂ, ਕਿਉਂਕਿ ਰੈਗੂਲਰ ਕਲਾਸਾਂ ਵੀ ਲਾਉਣੀਆਂ ਹੁੰਦੀਆਂ ਜੀ। ਅਸੀਂ ਉਹਦੇ ਵਿੱਚ ਟਾਈਮ ਕੱਢ ਕੇ ਜਿਹਦਾ ਜਿਹਦਾ ਜਦੋਂ ਜਦੋਂ ਬੰਦਾ ਵਿਹਲਾ ਹੁੰਦਾ, ਉਸ ਹਿਸਾਬ ਦੇ ਨਾਲ ਦਿਨ ਦੇ ਵਿੱਚ ਘੰਟਾ, ਕੋਈ ਦੋ ਘੰਟੇ, ਤਿੰਨ ਘੰਟੇ, ਹਰ ਇੱਕ ਬੰਦਾ ਆਪਣਾ ਆਪਣਾ ਸਮਾਂ ਕੱਢਦਾ।
ਅਹ ਤੁਸੀਂ ਮੈਨੂੰ ਥੋੜਾ ਡਿਟੇਲ ਚ ਦੱਸੋ ਜੀ, ਅਹ ਤੁਹਾਡੀਆਂ ਡਿਮਾਂਡਸ, ਮੇਨ ਮੇਨ ਡਿਮਾਂਡਸ ਕੀ ਨੇ ਜੀ ਤੁਹਾਡੀਆਂ?
ਜੀ ਤੁਸੀਂ ਖੇਤੀਬਾੜੀ ਮਹਿਕਮੇ ਦਾ ਪਿਛੋਕੜ ਦੇਖ ਲਓ, ਸਮੁੱਚਾ ਪਿਛੋਕੜ ਤੁਸੀਂ ਵਾਚੋ ਚੰਗੀ ਤਰ੍ਹਾਂ, ਉਹਦੇ ਵਿੱਚ ਤੁਹਾਨੂੰ ਇਹੀ ਸਿੱਟਾ ਮਿਲੂਗਾ ਵੀ ਜਿੰਨੀ ਵਾਰ ਵੀ ਖੇਤੀਬਾੜੀ ਮਹਿਕਮੇ ਦੀਆਂ ਅਸਾਮੀਆਂ ਆਈਆਂ, ਜਿੰਨੀ ਵਾਰੀ ਵੀ ਪੋਸਟਾਂ ਆਈਆਂ, ਉਹ ਬਿਨਾਂ ਧਰਨੇ ਤੋਂ ਕਦੇ ਵੀ ਨਹੀਂ ਆਈਆਂ। ਚਾਹੇ ਉਹ ਦੋ ਹਜ਼ਾਰ ਬਾਰਾਂ ਦੀ ਗੱਲ ਸੀ, ਸੋਲਾਂ ਦੀ ਗੱਲ ਸੀ, ਵੀਹ ਦੀ ਗੱਲ ਸੀ, ਬਾਈ ਦੀ ਗੱਲ ਸੀ, ਜਦੋਂ ਕਿਤੇ ਵੀ ਪੋਸਟਾਂ ਆਈਆਂ ਤਾਂ ਉਹ ਬਿਨਾਂ ਧਰਨੇ ਤੋਂ ਆਈਆਂ ਨਹੀਂ। ਅਸੀਂ ਸਰਕਾਰ ਨੂੰ ਅੱਜ ਇਹ ਦੱਸਣਾ ਚਾਹੁੰਦੇ ਹਾਂ ਵੀ ਜਿੱਦਾਂ ਤੁਸੀਂ ਬਾਕੀ ਮਹਿਕਮਿਆਂ ਦੀਆਂ ਅਸਾਮੀਆਂ ਕੱਢਦੇ ਹੋ, ਤੁਸੀਂ ਅੰਕੜਾ ਦਿੰਦੇ ਹੋ ਜੀ ਇੰਨੇ ਹਜ਼ਾਰ ਅਸੀਂ ਤਿੰਨਾਂ ਸਾਲਾਂ 'ਚ ਨੌਕਰੀਆਂ ਦੇਤੀਆਂ, ਉਹਦੇ ਵਿੱਚ ਤੁਸੀਂ ਰੇਸ਼ੋ ਪਤਾ ਕਰੋ ਵੀ ਖੇਤੀਬਾੜੀ ਮਹਿਕਮਾ ਕਿੱਥੇ ਸਟੈਂਡ ਕਰ ਰਿਹਾ। ਦੋ ਹਜ਼ਾਰ ਪੰਦਰਾਂ ਤੋਂ ਬਾਅਦ ਤੁਸੀਂ ਮਿੱਟੀ ਭਲਾਈ ਅਫਸਰ ਦੀ ਕੋਈ, ਮਿੱਟੀ ਸੰਭਾਲ ਅਫਸਰ ਦੀ ਕੋਈ ਪੋਸਟ ਨਹੀਂ ਕੱਢੀ। ਦੋ ਹਜ਼ਾਰ ਗਿਆਰਾਂ ਤੋਂ ਬਾਅਦ ਤੁਸੀਂ ਮੰਡੀ ਬੋਰਡ ਦੀਆਂ ਪੋਸਟਾਂ ਨਹੀਂ ਕੱਢੀਆਂ। ਦੋ ਹਜ਼ਾਰ ਗਿਆਰਾਂ ਤੋਂ ਪਹਿਲਾਂ ਅਠਾਸੀ ਦੇ ਵਿੱਚ ਆਈਆਂ ਸੀ, ਆ ਛੱਤੀ ਅਠੱਤੀ ਸਾਲਾਂ ਦੇ ਵਿੱਚ ਦੋ ਵਾਰ ਪੋਸਟਾਂ ਕੱਢ ਰਹੀ ਹੈ ਸਰਕਾਰ। ਤੁਸੀਂ ਦੇਖੋ ਵੀ ਕਿੱਡਾ ਸ਼ਰਮਸਾਰ ਆ। ਮੰਡੀ ਬੋਰਡ ਇਕਾਨਵੇਂ ਪ੍ਰਤੀਸ਼ਤ ਖਾਲੀ ਪਿਆ, ਤਿੰਨ ਸੌ ਤੋਂ ਜ਼ਿਆਦਾ ਪੋਸਟਾਂ, ਤਿੰਨ ਸੌ ਸੱਤਰ ਅੱਸੀ ਦੇ ਕਰੀਬ ਏਡੀਓ ਖਾਲੀ ਪਿਆ, ਤਿੰਨ ਸੌ ਤੋਂ ਵੱਧ ਏਐਸਆਈ ਖਾਲੀ ਪਿਆ। ਮੰਡੀ ਬੋਰਡ ਦੇ ਵਿੱਚ ਸੱਠ ਤੋਂ ਪਚਵੰਜਾ ਪੋਸਟਾਂ ਖਾਲੀ ਪਈਆਂ, ਸਿਰਫ ਪੰਜ ਭਰੀਆਂ ਹੋਈਆਂ। ਜਦੋਂ ਅਸੀਂ ਸਰਕਾਰ ਤੋਂ ਜਵਾਬ ਮੰਗਦੇ ਹਾਂ, ਸਾਨੂੰ ਜਵਾਬ ਮਿਲਦਾ ਜੀ ਮੰਡੀ ਬੋਰਡ ਨਾਂ ਦਾ ਬੋਰਡ ਰਹਿ ਚੁੱਕਿਆ।
ਅਹ ਦੇਖੋ ਜਨਾਬ ਬਾਈ ਜੀ, ਤੁਸੀਂ ਖੇਤੀਬਾੜੀ ਦੀ ਅਗਰ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਉੱਤੇ ਕੀ ਅਸਰ ਪੈ ਰਿਹਾ ਜੀ? ਇਹ ਜਿਹੜੀਆਂ ਤੁਹਾਡੀਆਂ ਡਿਮਾਂਡਸ ਇਹ ਪੂਰੀਆਂ ਨਾ ਹੋਣ ਕਾਰਨ ਕੀ ਅਸਰ ਪੈ ਰਿਹਾ ਜੀ, ਨੁਕਸਾਨ ਕੀ ਹੋ ਰਿਹਾ?
ਦੂਰ ਦੀ ਗੱਲ ਨਾ ਕਰੋ ਜੀ, ਪੰਜਾਬ ਹੁਣੇ ਹੁਣੇ ਹੜ੍ਹਾਂ ਦੀ ਗੰਭੀਰ ਮੁਸੀਬਤ ਦੇ ਨਾਲ ਜੂਝਿਆ। ਉਹਦੇ ਵਿੱਚ ਖੇਤੀਬਾੜੀ ਵਿਕਾਸ ਅਫਸਰਾਂ ਦੀ ਜ਼ਰੂਰਤ ਆ, ਏਡੀਓ ਦੀਆਂ ਪੋਸਟਾਂ ਦੀ, ਮਿੱਟੀ ਸੰਭਾਲ ਅਫਸਰਾਂ ਦੀ ਜ਼ਰੂਰਤ ਆ। ਇਹਨਾਂ ਨੂੰ ਤਾਂ ਪਹਿਲ ਕਦਮੀ ਦੇਣੀ ਚਾਹੀਦੀ ਆ ਵੀ ਅੱਜ ਸਾਡੀ ਖੇਤੀਬਾੜੀ ਕਿਤੇ ਪਿੱਛੇ ਨਾ ਜਾ ਵੜੇ, ਸਾਡੀ ਖੇਤੀਬਾੜੀ ਦਾ ਜਿਹੜਾ ਰਕਬਾ ਉਹ ਕਿਤੇ ਘੱਟ ਨਾ ਜਾਵੇ, ਸਾਡੀ ਖੇਤੀਬਾੜੀ ਦਾ ਵਿਕਾਸ ਰੁਕ ਨਾ ਜਾਵੇ। ਉਹਦੇ ਵਾਸਤੇ ਇਹਨਾਂ ਨੂੰ ਸਾਨੂੰ ਤਾਂ ਪਹਿਲ ਕਦਮੀ ਦੇਣੀ ਚਾਹੀਦੀ ਸੀ, ਪਰ ਉਹ ਸਾਡੀ ਬਾਤ ਹੀ ਨਹੀਂ ਪੁੱਛ ਰਹੇ।
ਹੋਰ ਤੁਸੀਂ ਕੀ ਖਾਸ ਕਹਿਣਾ ਚਾਹੁੰਦੇ ਹੋ ਇਸ ਵਿਰੋਧ ਪ੍ਰਦਰਸ਼ਨ ਦੇ ਬਾਰੇ? ਕਿੰਨਾ ਸਮਾਂ ਹੋ ਗਿਆ ਤੁਹਾਨੂੰ ਧਰਨਾ ਚੱਲਦੇ ਨੂੰ ਜੀ?
ਅੱਜ ਸਾਡਾ ਤੀਸਰਾ ਦਿਨ ਹੈ ਜੀ ਪ੍ਰਦਰਸ਼ਨ ਦਾ, ਧਰਨੇ ਦਾ। ਅਸੀਂ ਪਰਸੋਂ ਤੋਂ ਲੈ ਕਰਕੇ ਜੁਟੇ ਹੋਏ ਹਾਂ, ਦਿਨ ਰਾਤ ਅਸੀਂ ਧਰਨਾ ਲਾ ਰਹੇ ਹਾਂ ਤੇ ਸਾਡੀ ਸਰਕਾਰ ਨੂੰ ਅਪੀਲ ਆ ਵੀ ਜਲਦ ਤੋਂ ਜਲਦ ਸਾਡੀਆਂ ਮੰਗਾਂ ਦੀ ਪੂਰਤੀ ਕੀਤੀ ਜਾਵੇ।
ਇੱਕ ਹਿਸਾਬ ਨਾਲ ਜੇ ਦੇਖਿਆ ਜਾਵੇ ਤਾਂ ਤੁਹਾਡਾ ਜਿਹੜਾ ਧਰਨਾ ਹੈ ਇਹ ਨੈਸ਼ਨਲ ਲੈਵਲ ਦਾ ਧਰਨਾ ਹੈ ਜੇ ਦੇਖਿਆ ਜਾਵੇ, ਕਿਉਂਕਿ ਤੁਸੀਂ ਆਪਣਾ ਹੀ ਹੱਕ ਨਹੀਂ ਮੰਗ ਰਹੇ, ਆਪਣੇ ਪੰਜਾਬ ਦਾ ਵੀ ਹੱਕ ਮੰਗ ਰਹੇ ਹੋ, ਕਿਉਂਕਿ ਅਗਰ ਪੋਸਟਾਂ ਫਿਲ ਹੋਣਗੀਆਂ ਉਹਦੇ ਨਾਲ ਪੰਜਾਬ ਦਾ ਵੀ ਭਲਾ ਹੋਊਗਾ।
ਜੀ ਖੇਤੀਬਾੜੀ ਪੰਜਾਬ ਦੀ ਰੀੜ੍ਹ ਦੀ ਹੱਡੀ ਹੈ। ਅੱਜ ਵੱਡੇ ਵੱਡੇ ਕਾਰੋਬਾਰੀ ਖੇਤੀਬਾੜੀ ਸੈਕਟਰ ਦੇ ਵਿੱਚ ਕਿਉਂ ਆਪਣੀ ਇਨਵੈਸਟਮੈਂਟ ਕਰਨਾ ਚਾਹੁੰਦੇ ਆ? ਇਹਨਾਂ ਕਾਰਨਾਂ ਨੂੰ ਉਹਨਾਂ ਨੂੰ ਆਪਦੇ ਅਧੀਨ ਹੇਠ ਲੈ ਕੇ ਆਉਣਾ ਚਾਹੀਦਾ ਵੀ ਕਿਉਂ ਵੱਡੋ ਵੱਡੀ ਕਾਰੋਬਾਰੀ ਜਿਹੜੇ ਅੱਜ ਐਗਰੀਕਲਚਰ ਸੈਕਟਰ ਵੱਲ ਕਿਉਂ ਸ਼ਿਫਟ ਹੋ ਰਿਹਾ। ਅੰਬਾਨੀਆਂ ਦੀ ਗੱਲ ਕਰੋ, ਅਡਾਨੀਆਂ ਦੀ ਗੱਲ ਕਰੋ, ਕਿਉਂ ਉਹਨਾਂ ਦੀ ਅੱਖ ਸਾਡੀ ਜ਼ਮੀਨ ਦੇ ਉੱਤੇ ਹੈ?
ਇੱਕ ਖਾਸ ਤੁਹਾਨੂੰ ਸਵਾਲ ਪੁੱਛਣਾ ਚਾਹੁੰਦੇ ਹਾਂ, ਤੋਂ ਤੁਸੀਂ ਧਰਨਾ ਲਾਉਣ ਤੋਂ ਪਹਿਲਾਂ ਤੁਹਾਡੀਆਂ ਕੋਈ ਮੀਟਿੰਗ ਵਗੈਰਾ ਹੋਈਆਂ ਹੋਣਗੀਆਂ, ਉਹਦੇ ਵਿੱਚ ਕੀ ਕਿੰਨਾ ਕੁ ਜ਼ੋਰ ਲਾਇਆ ਤੁਸੀਂ ਤੇ ਕੀ ਜਵਾਬ ਦਿੱਤਾ ਜੀ ਪ੍ਰਸ਼ਾਸਨ ਨੇ?
ਜੀ ਹਜੇ ਤੱਕ ਐਵੇਂ ਤੁਹਾਨੂੰ ਕਹਿ ਦਈਏ ਵੀ ਸਾਡੀ ਇੱਕ ਮੀਟਿੰਗ ਗਵਰਨਰ ਦੇ ਨਾਲ ਹੋਈ ਹੈ। ਅੱਜ ਵਾਲੀ ਮੀਟਿੰਗ ਦੇ ਸਾਡੀ ਕੁਝ ਕਾਰਨਾਂ ਕਰਕੇ ਪੋਸੀਬਲ ਨਹੀਂ ਹੋ ਸਕੀ ਤੇ ਹਜੇ ਤੀਜਾ ਦਿਨ ਹੀ ਹੈ ਧਰਨੇ ਦਾ ਜੀ। ਇਸ ਤੋਂ ਪਹਿਲਾਂ ਅਸੀਂ ਵੀਹ ਕੁ ਦਿਨ ਪਹਿਲਾਂ ਇੱਕ ਮਾਰਚ ਕੱਢਿਆ ਸੀਗਾ ਅਵੇਅਰਨੈਸ ਵਾਸਤੇ। ਅਸੀਂ ਉਦੋਂ ਦੱਸਿਆ ਸੀ ਵੀ ਇੰਨੀ ਤਰੀਕ ਨੂੰ ਅਸੀਂ ਧਰਨਾ ਆਪਣਾ ਉਲੀਕ ਦੇਣਾ, ਪਰ ਉਹਦੇ ਵਿੱਚ ਸਰਕਾਰ ਦੇ ਨਾਲ ਕੋਈ ਰਾਬਤਾ ਕਾਇਮ ਨਹੀਂ ਹੋਇਆ।
ਕੋਈ ਹੋਰ ਖਾਸ ਗੱਲ ਕਿਹੜੀ ਸਰ?
ਮੈਸੇਜ ਇਹੀ ਦੇਣਾ ਚਾਹੁੰਦੇ ਆ ਵੀ ਖੇਤੀਬਾੜੀ ਹੈ ਜਿਹੜੀ ਉਹ ਪੰਜਾਬ ਹੈ ਜਿਹੜਾ ਖੇਤੀ ਪ੍ਰਧਾਨ ਸੂਬਾ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਜਿਹੜੀ ਇਹ ਦੇਸ਼ ਦੀ ਨੰਬਰ ਇੱਕ ਯੂਨੀਵਰਸਿਟੀ ਐਤਕੀ ਲਗਾਤਾਰ ਤੀਸਰੀ ਵਾਰ ਆ ਚੁੱਕੀ ਐਨ I R F the ranking ਦੇ ਵਿੱਚ। ਤੁਸੀਂ ਪੰਜਾਬ ਤੇ ਭਾਰਤ ਦੀ ਗੱਲ ਕਰੋ ਤਾਂ ਦੂਰੋਂ ਦੂਰੋਂ ਵਿਦਿਆਰਥੀ ਖੇਤੀਬਾੜੀ ਯੂਨੀਵਰਸਿਟੀ ਪੰਜਾਬ ਦੇ ਵਿੱਚ ਪੜ੍ਹਨ ਆਉਂਦੇ ਆ। ਏਸ਼ੀਆ ਦੀ ਨੰਬਰ ਇੱਕ ਯੂਨੀਵਰਸਿਟੀ ਆ, ਗਲੋਬਲੀ ਇਹਦਾ ਰੈਂਕ ਇੰਨਾ ਚੰਗਾ, ਅਮਰੀਕਾ, ਯੂ ਐਸ ਏ, ਹੋਰ ਬੜੇ ਦੇਸ਼ ਨੇ ਜਿਹੜੇ ਇੱਥੇ ਜਿਹੜੀ ਪੀ ਏ ਯੂ ਦੇ ਨਾਲ ਟਾਈ ਅਪ ਕਰਨਾ ਚਾਹੁੰਦੇ ਆ।
ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਸਾਰਿਆਂ ਦਾ, ਔਰ ਮੈਂ ਤੁਹਾਡੇ ਲਈ ਦੁਆ ਕਰਦਾ ਹਾਂ, ਤੁਸੀਂ ਜਿਹੜੀਆਂ ਡਿਮਾਂਡ ਲੈ ਕੇ ਇਹ ਇੱਕ ਸਟੈਪ ਆਪਣਾ ਲਿਆ ਹੈ, ਮੈਂ ਤੁਹਾਨੂੰ ਸਪੋਰਟ ਵੀ ਕਰਦਾ, ਆਪਣੇ ਚੈਨਲ ਵੱਲੋਂ ਮੈਂ ਤੁਹਾਨੂੰ ਸਪੋਰਟ ਕਰਦਾ। ਤੁਸੀਂ ਬਿਲਕੁਲ ਜਾਇਜ਼ ਡਿਮਾਂਡ ਆਪਣੇ ਡਿਮਾਂਡ ਕਰ ਰਹੇ ਹੋ, ਹੱਕ ਹੈ ਤੁਹਾਡਾ। ਇੰਨਾ ਖਰਚਾ ਕਰਕੇ ਤੁਸੀਂ ਸਟੱਡੀ ਕੀਤੀ ਹੈ, ਇੱਕ ਆਪਾਂ ਕਰ ਰਹੇ ਹਾਂ ਸਟੱਡੀ, ਤੇ ਜੇ ਆਪਾਂ ਨੂੰ ਫਿਰ ਵੀ ਨੌਕਰੀ ਨਹੀਂ ਮਿਲਣੀ ਤਾਂ ਫਿਰ ਬੜੀ ਦੁੱਖ ਦੀ ਗੱਲ ਹੈ। ਸੋ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਜੈ ਹਿੰਦ।
ਸਟੂਡੈਂਟ ਯੂਨੀਅਨ ਸਟੂਡੈਂਟ ਯੂਨੀਅਨ ਪੰਜਾਬ ਸਰਕਾਰ ਪੰਜਾਬ ਸਰਕਾਰ
ਜਿੰਦਾਬਾਦ, ਜਿੰਦਾਬਾਦ,
ਮੁਰਦਾਬਾਦ।
ਸਾਡਾ ਹੱਕ।
ਇੱਥੇ ਰੱਖ।